ਕਿਸਾਨ ਅੰਦੋਲਨ ਦੀਆਂ ਮੁੱਖ ਮੰਗਾਂ ਮੈਂ ਤੁਹਾਨੂੰ ਦੱਸਦਾ, ਜਿਹੜਾ ਦੂਜਾ ਅੰਦੋਲਨ ਹੁਣ ਲੜਿਆ ਜਾ ਰਿਹਾ ਗਾ, ਇਹਦੀਆਂ ਬਹੁਤ ਲੋਕਾਂ ਨੂੰ ਪਤਾ ਨਹੀਂ ਹੈਗੀਆਂ ਕਿ ਮੁੱਖ ਮੰਗਾਂ ਹੈ ਕਿ ਵੀਹ ਮੁੱਖ ਮੰਗਾਂ ਏ। ਥੋੜ੍ਹੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ। ਰੁਜ਼ਗਾਰ ਨੂੰ ਮੌਲਿਕ ਅਧਿਕਾਰਾਂ ਵਿੱਚ ਸ਼ਾਮਲ ਕੀਤਾ ਜਾਵੇ, ਬਹੁਤ ਵਧੀਆ ਗੱਲ ਆ ਇਹ। ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਦਸ ਹਜ਼ਾਰ ਰੁਪਏ ਬੁਢਾਪਾ ਤੇ ਵਿਧਵਾ ਪੈਨਸ਼ਨ ਦਿੱਤੀ ਜਾਵੇ। ਕਿਸਾਨਾਂ ਦੀਆਂ ਸਾਰੀਆਂ ਫਸਲਾਂ ਉੱਪਰ ਸਵਾਮੀਨਾਥਨ ਕਮਿਸ਼ਨ, ਐਮ ਐਸ ਪੀ ਦਾ ਕਾਨੂੰਨ ਬਣਾਇਆ ਜਾਵੇ। ਕਿਸਾਨਾਂ ਅਤੇ ਮਜ਼ਦੂਰਾਂ ਦੇ ਹਰ ਤਰ੍ਹਾਂ ਦੇ ਕਰਜ਼ੇ ਤੇ ਪੱਕੀ ਲੀਕ ਫੇਰੀ ਜਾਵੇ, ਜਿਵੇਂ ਕਾਰਪੋਰੇਟਾਂ ਦੇ ਕਰਜ਼ੇ ਮਾਫ ਕੀਤੇ ਜਾਂਦੇ ਆ ਤਾਂ ਕਿਸਾਨਾਂ ਦੇ ਵੀ ਕੀਤੇ ਜਾਣੇ ਚਾਹੀਦੇ ਆ। ਮਜ਼ਦੂਰਾਂ ਦੇ ਰੱਦ ਮਜ਼ਦੂਰਾਂ ਮਜ਼ਦੂਰਾਂ ਦੇ ਰੱਦ ਕੀਤੇ ਚੁਤਾਲੀ ਕਾਨੂੰਨ ਬਹਾਲ ਕੀਤੇ ਜਾਣ। ਬਾਰਾਂ ਘੰਟੇ ਦਿਹਾੜੀ ਦਾ ਕਾਨੂੰਨ ਵਾਪਸ ਲਿਆ ਜਾਵੇ, ਦਿਹਾੜੀ ਅੱਠ ਘੰਟੇ ਹੀ ਹੋਣੀ ਚਾਹੀਦੀ ਆ। ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਮਹਿੰਗਾਈ ਰੋਕਣ ਵਾਲੀਆਂ ਨੀਤੀਆਂ ਅਪਣਾਈਆਂ ਜਾਣ। ਸਰਕਾਰੀ ਅਦਾਰਿਆਂ ਦੇ ਨਿੱਜੀਕਰਨ ਬੰਦ ਕੀਤਾ ਜਾਵੇ। ਚਿੱਪ ਵਾਲੇ ਮੀਟਰ ਲਾਉਣੇ ਬੰਦ ਕੀਤੇ ਜਾਣ। ਕੇਂਦਰ ਅਤੇ ਸੂਬੇ ਦੀਆਂ ਸਾਰੀਆਂ ਖਾਲੀ ਪੋਸਟਾਂ ਭਰੀਆਂ ਜਾਣ। ਠੇਕੇ ਵਾਲੇ ਮੁਲਾਜ਼ਮ ਪੱਕੇ ਕੀਤੇ ਜਾਣ ਤੇ ਅੱਗੇ ਰੈਗੂਲਰ ਭਰਤੀ ਕੀਤੇ ਜਾਣ। ਵੱਡੇ ਵੱਡੇ ਮਾਲ ਬੰਦ ਕੀਤੇ ਜਾਣ। ਰਵਾਇਤੀ ਬਾਜ਼ਾਰ ਬਹਾਲ ਕੀਤੇ ਜਾਵੇ, ਜਿਹੜੇ ਛੋਟੇ ਦੁਕਾਨ ਬਚੇ ਰਹਿਣ। ਹਰ ਕਸਬੇ ਵਿੱਚ ਛੋਟੀਆਂ ਸਨਅਤੀ ਇਕਾਈਆਂ ਲਾਈਆਂ ਜਾਣ, ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਐਕਸਪ੍ਰੈਸ ਸੜਕਾਂ ਵਿੱਚ ਆਈ ਜ਼ਮੀਨ ਦਾ ਇਕਸਾਰ ਮੁਆਵਜ਼ਾ ਘੱਟੋ ਘੱਟ ਇੱਕ ਕਰੋੜ ਰੁਪਏ ਪ੍ਰਤੀ ਏਕੜ ਕੀਤਾ ਜਾਵੇ। ਖੇਤੀ ਸਹਾਇਕ ਧੰਦਿਆਂ ਨੂੰ ਉਤਸ਼ਾਹਿਤ ਕਰਕੇ ਕਾਰਪੋਰੇਟ ਸੈਕਟਰ ਦੇ ਚੁੰਗਲ ਤੋਂ ਬਚਾਇਆ ਜਾਵੇ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਸਜ਼ਾ ਪੂਰੀ ਕਰ ਚੁੱਕੇ ਸਾਰੇ ਕੈਦੀ ਰਿਹਾ ਕੀਤੇ ਜਾਣ। ਕਿਸਾਨੀ ਮੋਰਚੇ ਦੇ ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ ਤੇ ਨੌਕਰੀਆਂ ਦਿੱਤੀਆਂ ਜਾਣ। ਡਰਾਈਵਰ ਵਿਰੋਧੀ ਬਣਾਇਆ ਹਿੱਟ ਐਂਡ ਰਨ ਕਾਨੂੰਨ ਮੁਕੰਮਲ ਤੌਰ ਤੇ ਰੱਦ ਕੀਤਾ ਜਾਵੇ। ਮਜ਼ਦੂਰਾਂ ਦੀ ਘੱਟੋ ਘੱਟ ਉਸਰਜਤ ਇੱਕੀ ਹਜ਼ਾਰ ਰੁਪਏ ਮਾਸਿਕ ਅਤੇ ਦਿਹਾੜੀ ਸੱਤ ਸੌ ਰੁਪਏ ਹੋਣੀ ਚਾਹੀਦੀ ਹੈ। ਇਹ ਬਹੁਤ ਵਧੀਆ ਚੀਜ਼ ਹੈ ਇਹ। ਮਨਰੇਗਾ ਤਹਿਤ ਸਾਰਾ ਸਾਲ ਕੰਮ ਮਿਲਣਾ ਚਾਹੀਦਾ, ਤਿੰਨ ਸੌ ਪੈਂਹਠ ਦਿਨ। ਗੈਰ ਜਥੇਬੰਦਕ ਮਜ਼ਦੂਰਾਂ, ਰੇਹੜੀ ਫੜੀ, ਈ ਰਿਕਸ਼ਾ ਉਸਾਰੀ ਅਤੇ ਘਰੇਲੂ ਮਜ਼ਦੂਰਾਂ ਦੀ ਸਮਾਜਿਕ ਸੁਰੱਖਿਆ ਦੀ ਗਰੰਟੀ ਕੀਤੀ ਜਾਵੇ। ਮਿਡ ਡੇ ਮੀਲ, ਆਂਗਣਵਾੜੀ, ਆਸ਼ਾ ਵਰਕਰ ਨੂੰ ਘੱਟੋ ਘੱਟ ਮਜ਼ਦੂਰੀ ਦੇ ਘੇਰੇ ਵਿੱਚ ਲਿਆਂਦਾ ਜਾਵੇ। ਇਹ ਹੈਗੀਆਂ ਜਿਹੜੀਆਂ ਮੁੱਖ ਮੰਗਾਂ। ਸਾਰਿਆਂ ਨੂੰ ਇਹ ਸ਼ੇਅਰ ਕਰੋ, ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਜਿਹੜਾ ਦੂਜਾ ਇਹ ਅੰਦੋਲਨ ਆ, ਇਹਦੀਆਂ ਮੁੱਖ ਮੰਗਾਂ ਹੈ ਕੀ। ਇਹਦੇ ਵਿੱਚ ਸਾਰੇ ਲੋਕ ਆ ਗਏ ਆ, ਇਕੱਲੇ ਕਿਸਾਨ ਤਾਂ ਕਿਤੇ ਨਹੀਂ ਹੈ, ਵਿੱਚ ਮਜ਼ਦੂਰ ਵੀ ਆ ਗਏ, ਹਰ ਇੱਕ ਕਿੱਤੇ ਦੇ ਲੋਕ ਆ ਗਏ, ਬੁਢਾਪਾ ਪੈਨਸ਼ਨ ਵੀ ਆ ਗਈ, ਜਿਹੜੇ ਰੇਹੜੀ ਫੜੀ ਆ ਗਏ, ਸਾਰੇ ਆ ਗਏ ਇਹਦੇ ਵਿੱਚ। ਠੀਕ ਹੈ, ਸਾਰਿਆਂ ਦੇ ਲਈ ਜ਼ਰੂਰੀ ਹੈ। ਜੇ ਇਹ ਸਾਰੀਆਂ ਵੀਹ ਦੀਆਂ ਵੀਹ ਮੰਗਾਂ ਇਹ ਪੂਰੀਆਂ ਹੋ ਜਾਂਦੀਆਂ ਏ, ਸੋਚੋ ਤੁਸੀਂ ਕਿੰਨਾ ਜ਼ਿਆਦਾ ਇਹ ਇਹ ਜ਼ਰੂਰੀ ਹੈ ਸਾਰੀਆਂ ਮੰਗਾਂ, ਕਿਉਂਕਿ ਸਰਕਾਰ ਲੋਕਾਂ ਦੀ ਹੁੰਦੀ ਹੈ, ਲੋਕਾਂ ਨੇ ਬਣਾਈ ਹੈ, ਲੋਕਾਂ ਦੇ ਟੈਕਸ ਨਾਲ ਚੱਲਦੀ ਆ। ਠੀਕ ਹੈ ਜੀ, ਇਹ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਗਾ, ਲੋਕਾਂ ਨੂੰ ਪਤਾ ਲੱਗ ਸਕੇ ਕਿ ਮੁੱਖ ਮੰਗਾਂ ਹੈ ਕੀ। ਲੋਕ ਗੁੰਮਰਾਹ ਹੋਏ ਪਏ ਆ, ਲੋਕਾਂ ਨੂੰ ਪਤਾ ਨਹੀਂ ਹੈਗਾ ਕਿ ਇਹ ਦੂਜੀ ਵਾਰ ਅੰਦੋਲਨ ਇਹ ਕਿਸ ਚੀਜ਼ ਦਾ ਗਾ। ਇਹਦੇ ਵਿੱਚ ਸਾਰਿਆਂ ਦਾ ਫਾਇਦਾ ਹੈ, ਜਿੰਨੇ ਵੀ ਹੈਗੇ ਲੋਕ ਆਉਂਦੇ, ਇਕੱਲੇ ਕਿਸਾਨ ਦੀ ਗੱਲ ਇੱਥੇ ਕਿਤੇ ਨਹੀਂ ਹੈਗੀ ਗੀ।